ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Brar Dairy farm Moga ਤੇ ਜੀ। ਅੱਜ ਦੀ ਵੀਡੀਓ ਪਿੰਡ ਢਿੱਲਵਾਂ ਵਾਲਾ ਜੀ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ ਤੇ ਨੇੜੇ ਭਗਤਾ ਭਾਈ ਕਾ ਸ਼ਹਿਰ ਰਹਿ ਜਾਂਦਾ ਜੀ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਟੋਟਲ ਤਿੰਨ ਨਗ ਆ ਜੀ, ਜਿਨ੍ਹਾਂ 'ਚੋਂ ਇੱਕ ਹੀਫਰ ਆ ਜੀ, ਇੱਕ ਸੂਇਆ ਸਵਾਇਆ ਨਗ ਆ ਤੇ ਇੱਕ ਆਇਰ ਸ਼ਹਿਰ ਦਾ ਤੋਹਫਾ ਗੱਭਣ ਆ, ਸਮਾਂ ਹਜੇ ਲੈਂਦੀ ਆ। ਡਿਟੇਲ ਮੈਂ ਬਾਈ ਤੋਂ ਲੈ ਦੂੰਗਾ ਜੀ। ਕੋਈ ਵੀ ਨਗ ਤੁਹਾਨੂੰ ਫਿੱਟ ਬਹਿੰਦਾ ਪਸੰਦ ਆਉਂਦਾ ਜੀ, ਤਸੱਲੀ ਪਰਖ ਤੁਸੀਂ ਕਰਨੀ ਆ ਜੀ। ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ। ਆਜੋ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਗੁਰਪ੍ਰੀਤ ਸਿੰਘ ਜੀ, ਪਿੰਡ ਢਿੱਲਵਾਂ ਵਾਲਾ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ।
ਮੋਬਾਈਲ ਨੰਬਰ ਜੀ?
ਮੋਬਾਈਲ ਨੰਬਰ 9653513843।
ਠੀਕ ਆ ਵੀਰੇ, ਚਾਰ ਨਗ ਆ ਜੀ?
ਹਾਂਜੀ, ਤਿੰਨ ਨਗ ਆ।
ਸੌਰੀ, ਤਿੰਨ ਨਗ ਆ ਜੀ।
ਹਾਂਜੀ।
ਕਿੱਧਰੋਂ ਸ਼ੁਰੂ ਕਰਕੇ ਜੀ?
ਇਹ ਤੋਂ ਹੀ ਕਰ ਲੈਂਦੇ ਜੀ।
ਆਇਰ ਸ਼ਹਿਰ ਦਾ ਤੋਹਫਾ ਹੈ।
ਹਾਂਜੀ।
ਸੂਆ ਕਿੰਨਵਾਂ ਵੀਰੇ?
ਸੂਆ ਦੂਜਾ ਸੂੰਦੀ ਆ ਜੀ, ਮੂੰਹੋਂ ਛਿੱਗੀ ਆ, ਦੂਜੇ ਦੰਦ ਹਲੇ ਇੱਕ ਚੱਕਿਆ ਇੱਕ ਚੱਕਦੀ ਆ।
ਜਾਣੀ ਪਿਓਰ ਦੂਜਾ ਕਹਿਣ ਦੀ ਗੱਲ ਨਹੀਂ।
ਹਾਂਜੀ, ਪਿਓਰ ਦੂਜਾ, ਹਾਂ।
ਠੀਕ ਆ, ਸਮਾਂ ਕਿੰਨਾ ਲੈਂਦੀ ਆ?
ਸਮਾਂ ਜੀ ਇਹਦਾ ਗਿਣਤੀ ਜਾਂ 2 ਤਰੀਕ ਨੂੰ ਦਿਨ ਪੂਰੇ 8 ਦਿਨ ਰਹਿੰਦੇ।
ਠੀਕ ਆ, ਕਿੰਨਾ ਪਿਆ ਜੋ ਦੁੱਧ ਜੀ?
ਦੁੱਧ ਜੀ ਐਤਕੀ 20 ਤੋਂ 22 ਦੇ ਜੀ।
ਥਣਾਂ ਦੀ ਭਾਰ ਪਿੱਛੇ ਦੀ?
17 18 ਚੋਇਆ ਪਹਿਲੀ ਵਾਰ।
ਠੀਕ ਆ, ਥਣਾਂ ਦੀ ਭਾਰ ਪਿੱਛੇ ਦੀ?
ਭਾਰ ਪਿੱਛੇ ਦੀ ਗਾਰੰਟੀ ਹੈ ਜੀ ਫੁੱਲ।
ਠੀਕ ਆ, ਕੋਈ ਸੀਮਨ ਰਿਕਾਰਡ ਮਿਲਿਆ ਹੋਵੇ?
ਸੀਮਨ ਰਿਕਾਰਡ ਨਹੀਂ ਜੀ।
ਕੋਈ ਰਿਕਾਰਡ ਨਹੀਂ। ਤੋਰ ਕੇ ਦਿਖਾ ਦੇ।
ਚੰਗਾ ਹੀ ਲਵਾਇਆ ਦੱਸ।
ਠੀਕ ਆ ਜੀ। ਠੀਕ ਆ, ਬਾਈ ਦੇ ਦੱਸਣ ਮੁਤਾਬਕ ਜੀ ਮੂੰਹ ਤੋਂ 6 ਦੰਦ ਆ ਜੀ, ਕਹਿਣ ਦੀ ਗੱਲ ਨਹੀਂ, ਓਰੀਜਨਲ ਦੂਜਾ ਸੂਆ ਜੀ, ਦੂਜਾ ਸੂਆ ਓਰੀਜਨਲ। ਬਾਕੀ ਵੀਰੇ ਤੁਹਾਨੂੰ ਪਤਾ ਜਿਹੜੀ ਆਇਰ ਸ਼ਹਿਰ ਆ, ਕਿਤੇ ਹੀ ਨਗ ਮਿਲਦਾ, ਉਹ ਵੀ ਸਾਫ ਸੁਥਰਾ ਤੇ ਤੁਹਾਡੇ ਵਾਸਤੇ ਵਹਿੜ ਲੈ ਕੇ ਆਂਦੀ ਆ ਬਿਲਕੁਲ ਟੌਪ ਦੀ। ਵਜਨ ਵਜੂਦ ਪੂਰਾ ਚੰਗਾ, ਚਮਕ ਦਮਕ ਬਹੁਤ ਆ ਤੇ ਤਿਆਰੀ ਉਦੂੰ ਵੀ ਜ਼ਿਆਦਾ ਸੋਹਣੀ ਆ। ਐਤਕੀਂ ਯਾਰ 20 ਪਲੱਸ ਦੀ ਉਮੀਦ ਆ ਜੀ। ਜੇ ਕੋਈ ਵੀਰ ਹੋਰ ਸੇਵਾ ਕਰ ਲੂ ਤਾਂ ਜਿੰਨਾ ਮਰਜ਼ੀ ਚੋ ਲੇ, ਪਰ ਜਿਹੜੇ ਹਿਸਾਬ ਨਾਲ ਢਾਂਚਾ ਜੀ, ਬਾਡੀ ਸਟਰਕਚਰ ਆ, ਇੰਨਾ ਦੁੱਧ ਇਹਨੂੰ ਕਹਿੰਦਾ ਵੀ ਕੀ ਆ। ਥਣ ਪੂਰਾ ਟੌਪ ਦਾ ਲੱਗਿਆ ਵਾ ਗੁਲਾਬੀ, ਆਪਾਂ ਤੁਹਾਨੂੰ ਨੇੜੇ ਤੋਂ ਵੀ ਚੈੱਕ ਕਰਾ ਦਾਂਗੇ। ਸੋਹਣਾ ਥਣਾਂ ਦਾ ਸਾਈਜ਼ ਆ, ਕੱਲਾ ਕੱਲਾ ਨਿਖੜਵਾਂ ਹੱਥੀਂ ਚਵਾਈ ਵਾਲਾ ਥਣ ਤੁਸੀਂ ਨੇੜੇ ਤੋਂ ਚੈੱਕ ਕਰ ਸਕਦੇ ਹੋ। ਬਾਕੀ ਠੰਡੀ ਸੀਲ ਆ ਵੀਰੇ, ਮਿਲਕ ਵੇਨ ਪੂਰੀ ਸਟਰੋਂਗ ਆਉਂਦੀ ਆ। ਹਜੇ ਬਾਲਟਲਾਂ ਬਹੁਤ ਪਈਆਂ ਨੇ ਜੀ ਹਵਾਨੇ 'ਚ, 8 ਦਿਨ ਪਏ ਆ। 8 ਦਿਨ ਤਿਆਰੀ ਵਾਸਤੇ ਬਹੁਤ ਹੁੰਦੇ। ਬਾਕੀ ਕੱਦ, ਬੇਲ, ਬਰੀਡ, ਵਜਨ ਦੀ ਪੂਰੀ ਚੰਗੀ ਆ, ਸੋਹਣੀ ਵਹਿੜ ਆ, ਕੋਈ ਐ ਨਹੀਂ ਬਈ ਲਿੱਸੀ ਲਾਮੀ ਆ, ਪੂਰੀ ਸੋਹਣੀ ਸੁਨੱਖੀ ਵਹਿੜ ਆ ਜੀ। ਤੇ ਡਿਮਾਂਡ ਜਾਇਜ਼ ਜੀ ਵੀਰੇ?
ਡਿਮਾਂਡ ਜੀ ਇਹਦੀ ਜਾਇਜ਼ ਹੋਊ, ਫੋਨ ਤੇ ਕਰਾਂਗੇ।
ਫੋਨ ਤੇ, ਕਿਉਂਕਿ ਅਜੇ ਦਿਨ ਲੈਂਦੀ ਆ।
ਹਾਂਜੀ, ਕੱਚੀ ਆ।
ਠੀਕ ਆ ਵੀਰੇ, ਜਿਹੜੀ 2 ਨੰਬਰ ਵਹਿੜ ਆ ਜੀ, ਇਹਦਾ ਸੂਆ ਕਿੰਨਵਾਂ ਜੀ?
ਇਹ ਵੀ ਸੂਆ ਦੂਜਾ ਸੂਈ ਵੀ ਆ ਜੀ।
ਕਦੋਂ ਸੂਈ ਹੈ ਜੀ?
20 ਕੁ ਦਿਨ ਦੀ ਸੂਈ ਆ, ਬੱਚਾ ਮਰ ਗਿਆ।
ਅੱਛਾ।
ਹਾਂ, ਉੱਥੇ 11 ਕਿਲੋ ਦੁੱਧ ਚੋਇਆ ਸੀਗਾ ਆਪਾਂ, ਹੁਣ 9 ਲੀਟਰ ਤਿਆਰ ਹੋਊਗਾ, ਕੋਈ ਵੀ ਭੈਣ ਭਰਾ ਲੈ ਕੇ ਲੈ ਜਾਵੇ।
ਜੇ ਕੋਈ ਵੀਰ ਆਪਦਾ ਡਾਕਟਰ ਸਾਹਿਬਾਨ ਲਿਆ ਕੇ ਚੈੱਕ ਕਰਾਉਣੀ ਬਈ ਪਤਾ ਲੱਗ ਜੂ ਕਿੰਨਾ ਸਮਾਂ ਹੋ ਗਿਆ।
ਹਾਂਜੀ, ਕਰਾ ਸਕਦਾ। ਹਾਂਜੀ, ਤਸੱਲੀ ਕਰਾ ਸਕਦਾ।
9 ਕਿਲੋ ਜੋਖ ਦਾਂਗੇ?
ਹਾਂਜੀ, 9 ਕਿਲੋ ਜੋਖਣ ਵਾਲਾ।
ਦੋ ਟਾਈਮ, ਚਾਰ ਟਾਈਮ?
ਹਾਂਜੀ, ਤਸੱਲੀ ਕਰ।
ਚਵਾਈ ਕਰਕੇ ਦੇਵਾਂਗੇ ਜੀ।
ਹਾਂਜੀ, ਚਵਾਈ ਦੀ ਓਕੇ।
ਠੀਕ ਆ, ਤੋਰ ਕੇ ਦਿਖਾ ਦਿਓ ਵੀਰੇ। ਜਰਸੀ ਆ ਜੀ, ਚੰਗੀ ਆ। ਬਾਈ ਕਹਿੰਦਾ ਕਿ ਬਈ ਬੱਚਾ ਹੋ ਗਿਆ ਐਕਸਪਾਇਰੀ, ਉੱਥੋਂ ਤਾਂ 11 ਕਿਲੋ ਚੋ ਕੇ ਲਿਆਂਦਾ ਸੀ, ਪਰ ਹੁਣ 9 ਕਿਲੋ ਦੁੱਧ ਤਿਆਰ ਆ।
ਤਸੱਲੀ ਪਰਖ ਤੁਸੀਂ ਕਰਨੀ ਆ, ਦੋ ਟਾਈਮ, ਚਾਰ ਟਾਈਮ, ਛੇ ਟਾਈਮ ਬਾਈ ਦੇ ਘਰੇ ਤੁਸੀਂ ਚੋ ਸਕਦੇ ਹੁੰਦੇ ਆ, ਕਿਉਂਕਿ ਤੁਸੀਂ ਪੈਸੇ ਲਾਉਣੇ ਹੁੰਦੇ ਆ। ਚਵਾਈ ਦੀ ਇੱਕ ਨੰਬਰ ਆ। ਜੇ ਕਿਸੇ ਵੀਰ ਨੇ ਫੇਰ ਵੀ ਤਸੱਲੀ ਕਰਨੀ ਹੋਵੇ ਤਾਂ ਆਪਦਾ ਪਰਸਨਲ ਡਾਕਟਰ ਸਾਹਿਬਾਨ ਨਾਲ ਲੈ ਆਵੇ ਤੇ ਬਾਈ ਦੇ ਘਰੋਂ ਤੁਸੀਂ ਚੈੱਕ ਕਰਵਾ ਕੇ ਲਿਜਾ ਸਕਦੇ ਆ। ਸੋਹਣਾ ਫਿਟਨੈਸ ਵਾਲਾ ਹਵਾਨਾ, ਥਣ ਕੱਲਾ ਕੱਲਾ ਨਿਖੜਵਾਂ, ਹੱਥੀਂ ਚਵਾਈ ਵਾਲਾ ਥਣ। ਥਣ ਤੁਹਾਨੂੰ ਆਪਾਂ ਨੇੜੇ ਤੋਂ ਚੈੱਕ ਕਰਾ ਦਿੰਦੇ ਆ। ਸੋਹਣਾ ਗੁਲਾਬੀ ਥਣ, ਕੋੜ ਸ਼ੰਗ ਭੋਰਾ ਵੀ ਨਹੀਂ ਜੀ।
ਮਈਆਂ ਵਰਗਾ ਦੁੱਧ ਆ ਜੀ, ਬਹੁਤ ਵਧੀਆ।
ਠੀਕ ਹੈ ਵੀਰੇ, ਜਾਇਜ਼ ਜਿਹੀ ਡਿਮਾਂਡ ਇਹਦੀ?
ਡਿਮਾਂਡ ਇਹਦੀ ਵੀ ਫੋਨ ਤੇ ਕਰਾਂਗੇ ਜੀ, ਜਮਾ ਤੋਕੜਾਂ ਵਾਲਾ ਭਾਅ।
ਠੀਕ ਹੈ ਵੀਰੇ, ਤੇ ਜਿਹੜਾ 3 ਨੰਬਰ ਨਗ ਆ ਜੀ, ਵੱਛੀ?
ਵੱਛੀ ਦੋ ਦੰਦ ਆ ਜੀ, ਮੂੰਹੋਂ ਪਿਓਰ ਵਿਖਾਈ ਦਿੰਦਾ।
ਠੀਕ ਆ, ਆਪਾਂ ਚੈੱਕ ਹੀ ਕਰਾ ਦਿੰਦੇ ਆ। ਦੋ ਦੰਦ ਬੱਚਾ ਹੀ ਆ ਜੀ ਹਜੇ। ਲਓ ਜੀ, ਕਰ ਲਓ ਚੈੱਕ। ਠੀਕ ਹੈ ਵੀਰੇ, ਤੇ AI ਵਗੈਰਾ ਹੋਈ ਹੈ ਜੀ ਇਹਦੀ?
ਹਾਂਜੀ, ਇਹ ਟੀਕਾ ਭਰਿਆ ਦੱਸਿਆਗਾ, 27-28 ਦਿਨ ਹੋ ਗਏ।
ਮਾਲਕਾਂ ਨੇ।
ਹਾਂ, ਆਪਾਂ ਖਾਲੀ ਕਰਕੇ ਦੇ ਦਿੰਦੇ।
ਠੀਕ ਆ।
ਖਾਲੀਆਂ ਦੇ ਭਾਵਾਂ ਜੀ।
ਖਾਲੀ ਦੇ ਬਾਅਦ ਫੋੜ ਛਾਂਗ ਤਾਂ ਹੈ ਨਹੀਂ ਕੋਈ?
ਛਾਂਗ ਹੈ ਨਹੀਂ ਜੀ, ਥਣ ਬਹੁਤ ਚੰਗਾ।
ਇਹ ਤੋਰਨੀ ਹੈ, ਭੱਜਦੀ ਤਾਂ ਨਹੀਂ?
ਨਹੀਂ, ਤੋਰ ਦਿੰਦੇ ਜੀ, ਭੱਜਦੀ ਨਹੀਂ।
ਤੋਰ ਦਿਓ ਜੀ। ਵੇਲ, ਹਾਈਟ, ਵਜਨ ਦੀ ਚੰਗੀ ਆ। ਮਾਲਕਾਂ ਨੇ ਦੱਸਿਆ ਜ਼ਰੂਰ ਆ ਬਈ AI ਹੋਈ ਵੀ ਆ, ਪਰ ਦੇਣੀ ਬਾਈ ਦੱਸਦਾ ਖਾਲੀ ਮੰਨ ਕੇ ਆ। ਜੇ ਨਾ ਵੀ ਹੋਈ ਹੋਈ ਵੀਰੇ ਤਾਂ ਜਮਾ ਕਾਬਲ ਹੀ ਆ ਸੀਮਨ ਦੇ, ਸੀਮਨ ਲੈ ਹੀ ਲੈਣਾ ਕਰਮ ਵਾਲੀ ਨੇ। ਹੋਰ ਚੈੱਕ ਪਾਸ ਹੋ ਗਈ ਤਾਂ ਤੁਹਾਨੂੰ ਵੀ ਪਤਾ ਬਈ ਕਿੰਨੇ ਰੁਪਈਆਂ ਦੀ ਆ। ਸੰਭੀ ਪਲੀ ਪੂਰੀ ਆ, ਵਜਨ ਵੇਲ ਪੂਰਾ ਚੰਗਾ ਜੀ। ਸੋਹਣਾ ਥਣਾਂ ਦਾ ਸਾਈਜ਼ ਆ, ਕੱਲਾ ਕੱਲਾ ਨਿਖੜਵਾਂ, ਹੱਥੀਂ ਚਵਾਈ ਵਾਲਾ ਥਣ ਤੁਹਾਨੂੰ ਆਪਾਂ ਨੇੜੇ ਤੋਂ ਚੈੱਕ ਕਰਾ ਦਾਂਗੇ। ਸੋਹਣਾ ਸਾਈਜ਼ ਆ, ਕੱਲਾ ਕੱਲਾ ਨਿਖੜਵਾਂ ਲੱਗਿਆ ਵਾ। ਇਹਦੀ ਡਿਮਾਂਡ ਕੀ ਰਹਿਣ ਵਾਲੀ ਹੈ ਜੀ?
ਇਹਦੀ ਡਿਮਾਂਡ ਜੀ 14,000 ਆ, ਹੋਊ ਛੋੜ ਛੱਪਾ ਵਿੱਚੋਂ। ਬੜਾ ਸੌਦਾਬਾਜ਼ੀ ਵਾਲਾ ਕੰਮ ਨਾ ਕਰੇ। ਹਾਂ।
ਠੀਕ ਆ, 14,000 ਰੁਪਿਆ ਬਾਈ ਕਹਿੰਦਾ ਡਿਮਾਂਡ ਆ ਜੀ, ਹੋਊ ਛੋੜ ਛੱਪਾ ਹੀ। ਬਾਕੀ ਨੰਬਰ ਸਕਰੀਨ ਤੇ ਲਗਾਤਾਰ ਚੱਲਦਾ ਰਹਿਣਾ ਜੀ। ਧੰਨਵਾਦ।